ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਸ ਤੋਂ ਪਹਿਲਾਂ ਕਿ ਆਪਾਂ ਚਰਚਾ ਸ਼ੁਰੂ ਕਰੀਏ, ਮੈਂ ਇਹ ਕਹਿਣਾ ਚਾਹੁੰਦਾ ਹਾਂ, ਸਾਫ਼ ਕਰ ਦੇਣਾ ਚਾਹੁੰਦਾ ਹਾਂ ਕਿ ਮੈਂ ਕਿਸੇ ਵੀ ਧਰਮ ਦੇ ਵਿੱਚ ਕੱਟੜਤਾ ਦੇ ਸਖਤ ਖਿਲਾਫ ਹਾਂ। ਹਰ ਧਰਮ ਮਨੁੱਖਤਾ ਦੀ ਗੱਲ ਕਰਦਾ ਹੈ, ਜੇ ਤੁਸੀਂ ਉਸ ਧਰਮ ਦੀ ਬੁਨਿਆਦੀ ਸਿੱਖਿਆ ਨੂੰ ਪੜ੍ਹਦੇ ਹੋ। ਅਸੀਂ ਇਸ ਜਿਹੜੇ ਇਨਸਾਨ ਆ, ਜੋ ਬੰਦੇ ਆ, ਉਹ ਇਹਨਾਂ ਸਿੱਖਿਆਵਾਂ ਨੂੰ ਆਪਣੇ ਫਾਇਦੇ ਦੇ ਲਈ ਤੋੜ ਮਰੋੜ ਕੇ ਕੱਟੜਤਾ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕਰਦੇ ਆ। ਜਿਹੜੇ ਸਾਡੇ ਗੁਰੂ ਨੇ, ਰਹਿਬਰ ਨੇ, ਉਹ ਕਦੇ ਵੀ ਕਿਸੇ ਨੂੰ ਜਿਹੜਾ ਨੁਕਸਾਨ ਪਹੁੰਚਾਉਣਾ ਹੈ ਉਸ ਦੇ ਹੱਕ ਵਿੱਚ ਨਹੀਂ ਆ। ਅਸੀਂ ਹੀ ਉਸ ਨੂੰ ਤੋੜ ਮਰੋੜ ਕੇ ਆਪਣੇ ਕਰਮਾਂ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਦੇ। ਖੈਰ, ਕੱਲ ਇੱਕ ਵਾਕਿਆ ਹੋਇਆ, ਉਸ ਦੇ ਉੱਪਰ ਆਉਂਦੇ ਹਾਂ, ਜੋ ਚਰਚਾ ਦਾ ਵਿਸ਼ਾ ਹੈ, ਹਰ ਪਾਸੇ ਉਸ ਦੀ ਚਰਚਾ ਹੋ ਰਹੀ ਹੈ। ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲੀ, ਜਿਸ ਦੀ ਨਿੰਦਿਆ ਕਰਨੀ ਬਣਦੀ ਹੈ, ਲਾਜ਼ਮੀ ਹੈ, ਪਰ ਇਹ ਪਹਿਲੀ ਵਾਰ ਨਹੀਂ ਹੋਇਆ ਅਤੇ ਇਸ ਘਟਨਾ ਨੇ ਫੇਰ ਇੱਕ ਵਾਰ 40 ਸਾਲ ਪਹਿਲਾਂ ਵਾਪਰੀ ਉਸ ਘਟਨਾ ਨੂੰ ਤਾਜ਼ਾ ਕਰ ਦਿੱਤਾ ਹੈ ਤੇ ਤੁਲਨਾ ਕਰਨ ਦੇ ਲਈ ਵੀ ਮਜਬੂਰ ਕਰ ਦਿੱਤਾ ਹੈ ਕਿ ਕਿਵੇਂ ਅਸੀਂ ਘਟਨਾਵਾਂ ਦੇ ਉੱਪਰ ਰਿਐਕਟ ਕਰਦੇ ਹਾਂ। 25 ਅਪ੍ਰੈਲ 1983 ਨੂੰ 40 ਵਰ੍ਹਿਆਂ ਦਾ ਇੱਕ ਸਿੱਖ IPS officer Darbar Sahib ਮੱਥਾ ਟੇਕ ਕੇ ਬਾਹਰ ਨਿਕਲ ਰਿਹਾ ਸੀ, ਠੀਕ ਉਸੇ ਜਗ੍ਹਾ ਜਿੱਥੇ ਹੁਣ ਗੋਲੀ ਚੱਲੀ ਹੈ। ਉਸ ਅਫਸਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਸਿੱਖ ਦਾ ਨਾਮ ਸੀ ਅਵਤਾਰ ਸਿੰਘ ਅਟਵਾਲ, ਜੋ ਕਿ ਉਸ ਟਾਈਮ DIG Jalandhar range ਦੇ ਵਿੱਚ ਤੈਨਾਤ ਸੀ, Director General of Punjab Police। ਪਰ ਇਸ ਦੇ ਨਾਲ ਨਾਲ ਦੋ ਹੋਰ ਲੋਕਾਂ ਨੂੰ ਵੀ ਗੋਲੀ ਲੱਗੀ ਸੀ, ਜਿਸ ਦੇ ਵਿੱਚੋਂ ਇੱਕ 11 ਸਾਲਾਂ ਦਾ ਵਰਿੰਦਰਜੀਤ ਸਿੰਘ ਸੀ ਤੇ ਇੱਕ ਅੰਮ੍ਰਿਤਸਰ ਦਾ ਨਿਵਾਸੀ ਕੁਲਵਿੰਦਰ ਸਿੰਘ ਸੀ। ਇਹਨਾਂ ਦੋਵਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿਸ ਦੇ ਦੌਰਾਨ 11 ਸਾਲਾ ਉਸ ਬੱਚੇ ਦੀ ਮੌਤ ਹੋ ਗਈ। ਉਸ ਟਾਈਮ ਦੇ ਜਿਹੜੇ ਹੋਮ ਮਿਨਿਸਟਰ ਸੀ ਪੀਸੀ ਸੇਠੀ, ਉਹਨਾਂ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹ ਸੂਚਨਾ ਦਿੱਤੀ। ਸੂਚਨਾ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਜਦੋਂ ਅਟਵਾਲ ਦਰਬਾਰ ਸਾਹਿਬ ਮੱਥਾ ਟੇਕ ਕੇ ਬਾਹਰ ਆ ਰਹੇ ਸਨ ਤਾਂ ਇੱਕ ਹਮਲਾਵਰ ਦਰਬਾਰ ਸਾਹਿਬ ਦੇ ਅੰਦਰੋਂ ਰਾਈਫਲ ਲੈ ਕੇ ਆਉਂਦਾ ਹੈ ਤੇ ਕਤਲ ਕਰਨ ਤੋਂ ਬਾਅਦ ਦੁਬਾਰਾ ਅੰਦਰ ਚਲਾ ਜਾਂਦਾ ਹੈ।
ਕਿਹਾ ਤਾਂ ਇਹ ਵੀ ਜਾਂਦਾ ਹੈ ਕਿ ਗੋਲੀਆਂ ਨਾਲ ਭੁੰਨੇ ਉਸ ਸਿੱਖ ਅਫਸਰ ਦੀ ਲਾਸ਼ ਦੇ ਉੱਪਰ ਭੰਗੜਾ ਵੀ ਪਾਇਆ ਗਿਆ ਅੰਦਰ ਜਾਣ ਤੋਂ ਪਹਿਲਾਂ। ਸਾਰੀ ਗਾਰਦ ਜਿਹੜੀ ਉਸ ਅਫਸਰ ਦੇ ਨਾਲ ਸੀ, ਉਹ ਉੱਥੋਂ ਭੱਜ ਗਈ। ਕਿਸੇ ਨੇ ਵੀ ਬਿਆਨ ਦਰਜ ਨਹੀਂ ਕਰਾਏ ਕਿ ਕੀ ਹੋਇਆ, ਕਿਸ ਨੇ ਗੋਲੀ ਮਾਰੀ। ਸਾਰਿਆਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਤਾਂ ਉਸ ਟਾਈਮ ਉੱਥੇ ਮੌਜੂਦ ਹੀ ਨਹੀਂ ਸੀ ਜਦੋਂ ਇਹ ਸਾਰਾ ਵਾਕਿਆ ਹੋਇਆ। ਦੁਕਾਨਦਾਰਾਂ ਨੇ ਆਪਣੇ ਸ਼ਟਰ ਸਿੱਟ ਦਿੱਤੇ ਸੀ, ਕੋਈ ਵੀ ਅੱਗੇ ਨਹੀਂ ਆਇਆ, ਕਿਸੇ ਨੇ ਵੀ ਇਸ ਦੇ ਬਿਆਨ ਦਰਜ ਨਹੀਂ ਕਰਾਏ ਕਿ ਕੀ ਹੋਇਆ, ਕਿਵੇਂ ਹੋਇਆ ਤੇ ਕਿਹਨੇ ਗੋਲੀ ਮਾਰੀ। ਪਰ ਨਾਲ ਨਾਲ ਇਹ ਵੀ ਸੱਚਾਈ ਹੈ ਕਿ ਅਟਵਾਲ ਦੀ ਲਾਸ਼ 2 ਘੰਟੇ ਤੋਂ ਵੀ ਵੱਧ ਸਮਾਂ ਸਿੱਖਾਂ ਦੇ ਸਰਵਉੱਚ ਸਥਾਨ ਦੇ ਮੁੱਖ ਦੁਆਰ ਦੇ ਬਾਹਰ ਉਵੇਂ ਹੀ ਪਈ ਰਹੀ, ਜਦੋਂ ਤੱਕ ਕਿ ਅੰਮ੍ਰਿਤਸਰ ਦੇ ਡੀਸੀ ਨੇ SGPC ਨੂੰ ਲਾਸ਼ ਨੂੰ ਸਪੁਰਦ ਕਰਨ ਦੇ ਲਈ ਮਨਾ ਨਹੀਂ ਲਿਆ, ਪਰਸੁਏਡ ਨਹੀਂ ਕਰ ਲਿਆ ਕਿ ਇਹ ਲਾਸ਼ ਸਾਨੂੰ ਇੱਥੋਂ ਲੈ ਕੇ ਜਾਣ ਦਿਓ, ਉਦੋਂ ਤੱਕ 2 ਘੰਟੇ ਤੋਂ ਵੀ ਵੱਧ ਸਮਾਂ ਉਹ ਲਾਸ਼ ਉਸੇ ਤਰੀਕੇ ਨਾਲ ਦਰਬਾਰ ਸਾਹਿਬ ਦੇ ਮੁੱਖ ਦੁਆਰ ਦੇ ਸਾਹਮਣੇ ਉਵੇਂ ਹੀ ਪਈ ਰਹੀ। ਇਹ ਵੀ ਕਿਹਾ ਜਾਂਦਾ ਹੈ ਕਿ ਇਸੇ ਘਟਨਾ ਤੋਂ ਹੀ ਜਿਹੜਾ ਆਪਰੇਸ਼ਨ ਬਲੂ ਸਟਾਰ ਹੋਇਆ, ਉਸ ਦਾ ਮੁੱਢ ਬੱਝਿਆ ਗਿਆ, ਜੋ ਕਿ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੋਇਆ, ਉਸ ਦਾ ਮੁੱਢ ਇਸੇ ਘਟਨਾ ਤੋਂ ਹੀ ਬੱਝਿਆ ਗਿਆ। ਲੇਕਿਨ ਆਪਾਂ ਇਸ ਦੀ ਗੱਲ ਨਹੀਂ ਕਰਨੀ ਹੈ ਅੱਜ ਕਿ ਕਿਉਂ ਹੋਇਆ, ਕਿਵੇਂ ਹੋਇਆ। ਆਪਾਂ ਸਿਰਫ ਇਹ ਗੱਲ ਕਰਨੀ ਹੈ ਕਿ ਸਾਡੀ ਜਿਹੜੀ ਲੀਡਰਸ਼ਿਪ ਹੈ, ਸਾਡੇ ਧਾਰਮਿਕ ਨੁਮਾਇੰਦੇ ਹੋਣ ਦਾ ਜੋ ਲੋਕ ਦਾਅਵਾ ਕਰਦੇ ਹਨ, ਉਹਨਾਂ ਦੇ ਜਿਹੜੇ ਚਿਹਰੇ ਨੇ ਉਹ ਦੋਗਲੇ ਕਿਉਂ ਨੇ ਤੇ ਉਹ ਮੌਕੇ ਦੇ ਮੁਤਾਬਕ ਬਦਲ ਕਿਉਂ ਜਾਂਦੇ ਹਨ? ਉਸ ਵਕਤ ਕੀ ਜਥੇਦਾਰਾਂ ਨੇ ਇੰਨੀ ਫੁਰਤੀ ਦਿਖਾਈ ਸੀ? ਕੀ ਇਹ ਬਿਆਨ ਦਿੱਤੇ ਗਏ ਸਨ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਹੈ? ਜੇ ਉਸ ਪਰਿਸਰ ਵਿੱਚ ਗੋਲੀ ਚੱਲੀ ਹੈ, ਉਸ ਨੂੰ ਦਰਬਾਰ ਸਾਹਿਬ ਦੇ ਉੱਪਰ ਕੀ ਹਮਲਾ ਮੰਨਿਆ ਗਿਆ ਸੀ? ਅੱਜ ਗੋਲੀ ਚੱਲਣ ਦੇ ਕੁਝ ਮਿੰਟਾਂ ਦੇ ਅੰਦਰ ਅੰਦਰ ਹੀ ਜਥੇਦਾਰ ਸਾਹਿਬਾਨ ਔਨ ਏਅਰ ਆ ਜਾਂਦੇ ਨੇ, ਵੱਖ-ਵੱਖ ਚੈਨਲਾਂ ਤੇ ਉਹਨਾਂ ਦੇ ਬਿਆਨਾਂ ਨੂੰ ਸੁਣਾਇਆ ਗਿਆ, ਜਿੱਥੇ ਉਹਨਾਂ ਨੇ ਇਹ ਕਿਹਾ ਕਿ ਗੋਲੀ ਸੁਖਬੀਰ ਬਾਦਲ ਤੇ ਨਹੀਂ ਚੱਲੀ ਹੈ, ਦਰਬਾਰ ਸਾਹਿਬ ਦੇ ਸੇਵਾਦਾਰ ਉੱਪਰ ਹਮਲਾ ਹੋਇਆ ਹੈ, ਜਿਸ ਨੂੰ ਦਰਬਾਰ ਸਾਹਿਬ ਦੇ ਉੱਪਰ ਹਮਲਾ ਮੰਨਿਆ ਜਾਂਦਾ ਹੈ ਤੇ ਜਿਹੜਾ ਹਮਲਾ ਕਰਨ ਵਾਲਾ ਹੈ ਉਹ ਸਿੱਖ ਨਹੀਂ ਹੋ ਸਕਦਾ। ਉਸ ਨੂੰ ਇਹ ਗਰਦਾਨ ਦਿੱਤਾ ਗਿਆ ਕਿ ਉਹ ਬੰਦਾ ਸਿੱਖ ਨਹੀਂ ਹੋ ਸਕਦਾ। ਦੂਜੇ ਪਾਸੇ ਇੱਕ ਸਿੱਖ ਸ਼ਰਧਾਲੂ ਦੀ, ਜੋ ਕਿ ਆਪਣੀ ਆਸਥਾ ਦੇ ਮੁਤਾਬਿਕ ਉੱਥੇ ਸੀਸ ਨਿਵਾਉਣ ਆਇਆ ਸੀ, ਉਸ ਦੀ ਲਾਸ਼ 2 ਘੰਟੇ ਤੋਂ ਵੀ ਵੱਧ ਸਮਾਂ ਉਸੇ ਪਵਿੱਤਰ ਸਥਾਨ ਤੇ ਪਈ ਰਹੀ। ਕੋਈ ਨਹੀਂ ਬੋਲਿਆ, ਕਿਸੇ ਨੇ ਇਹ ਨਹੀਂ ਕਿਹਾ ਕਿ ਜਿਹੜੇ ਦਰਬਾਰ ਸਾਹਿਬ ਦੇ ਅੰਦਰ ਹਥਿਆਰ ਲੈ ਕੇ ਫਿਰਦੇ ਨੇ ਜਾਂ ਹਥਿਆਰ ਲੈ ਕੇ ਹਮਲਾ ਕਰ ਰਹੇ ਨੇ ਜਾਂ ਮੱਥਾ ਟੇਕਣ ਆਏ ਸ਼ਰਧਾਲੂਆਂ ਨੂੰ ਗੋਲੀਆਂ ਮਾਰ ਕੇ ਮਾਰ ਦਿੰਦੇ ਨੇ, ਉਹ ਸਿੱਖ ਨਹੀਂ ਹੋ ਸਕਦੇ। ਕਿਸੇ ਨੇ ਨਹੀਂ ਇਹ ਕਿਹਾ। ਇਸ ਤਰ੍ਹਾਂ ਦਾ ਬਿਆਨ ਕਦੇ ਵੀ ਨਹੀਂ ਦਿੱਤਾ ਗਿਆ।
ਹੁਣ ਇਕੱਲੀ ਇਹੀ ਘਟਨਾ ਨਹੀਂ ਹੈ ਕਿ ਜਿਸ ਦੇ ਉੱਪਰ ਇਸ ਤਰ੍ਹਾਂ ਦਾ ਦੋਗਲਾ ਚਿਹਰਾ ਸਾਹਮਣੇ ਆਇਆ ਹੋਵੇ। ਸਮੇਂ-ਸਮੇਂ ਸਿਰ ਇਹ ਦੋਗਲਾ ਚਿਹਰਾ ਨੰਗਾ ਹੁੰਦਾ ਆਇਆ ਹੈ। ਜਦੋਂ ਸਮੇਂ ਦੀ ਨਜ਼ਾਕਤ ਕਹਿੰਦੀ ਹੈ ਕਿ ਹੁਣ ਸਾਨੂੰ ਸਿਆਸਤ ਦੇ ਵਿੱਚ ਇਸ ਚੀਜ਼ ਦਾ ਫਾਇਦਾ ਹੋ ਸਕਦਾ ਹੈ, ਉਦੋਂ ਇਹੀ ਲੋਕ ਜਿਹੜੇ ਨੇ ਉਹ ਬੰਦੀ ਸਿੰਘ ਬਣ ਜਾਂਦੇ ਨੇ, ਕੌਮ ਦੇ ਲਈ ਲੜਾਈ ਲੜਨ ਵਾਲੇ ਯੋਧੇ ਬਣਾ ਦਿੱਤੇ ਜਾਂਦੇ ਹਨ। ਪਰ ਜਦੋਂ ਆਪਣੇ ਤੇ ਭੀੜ ਪੈਂਦੀ ਹੈ, ਆਪਣੇ ਉੱਪਰ ਆਉਂਦੀ ਹੈ, ਤਾਂ ਇਹੀ ਲੋਕ ਜਿਹੜੇ ਨੇ ਉਹ ਅੱਤਵਾਦੀ ਬਣ ਜਾਂਦੇ ਹਨ। ਪਾਕਿਸਤਾਨ ਤੋਂ ਹਥਿਆਰਾਂ ਦੀ ਟ੍ਰੇਨਿੰਗ ਲੈ ਚੁੱਕੇ ਸ਼ਾਤਰ ਅਪਰਾਧੀ ਬਣ ਜਾਂਦੇ ਹਨ। ਹੁਣ ਇੱਥੇ ਇਹ ਸਵਾਲ ਵੀ ਉੱਠਦਾ ਹੈ ਕਿ ਕੀ ਬੇਅੰਤ ਸਿੰਘ ਨੂੰ ਮਾਰਨ ਦੇ ਲਈ ਵਰਤਿਆ ਗਿਆ RDX, ਜਿਹੜਾ ਬੰਬ ਦੇ ਨਾਲ ਕਾਰ ਉਡਾਈ ਗਈ ਸੀ, ਉਹ ਸਾਰਾ ਮਟੀਰੀਅਲ ਪਾਕਿਸਤਾਨ ਤੋਂ ਨਹੀਂ ਆਇਆ ਸੀ? ਕੀ ਉਹ ਬੁਢਲਾਡਿਓਂ ਲਿਆਂਦਾ ਗਿਆ ਸੀ? ਫਿਰ ਜਿਹੜੀ ਬੁੜੈਲ ਜੇਲ੍ਹ ਤੋਂ ਫਰਾਰ ਕਰਨ ਦੇ ਲਈ ਸਾਜ਼ਿਸ਼ ਰਚੀ ਗਈ ਜਾਂ ਇੱਕ ਯੋਜਨਾ ਬਣਾਈ ਗਈ, ਉਹਦਾ ਮਾਸਟਰ ਮਾਈਂਡ ਬੈਠਾ, ਉਹ ਅੱਤਵਾਦੀ ਬਣ ਗਿਆ, ਅੱਤਵਾਦੀ ਗਰਦਾਨਿਆ ਜਾਂਦਾ ਹੈ। ਤੇ ਜਿਹੜੇ ਜੇਲ੍ਹ ਵਿੱਚ ਬੈਠੇ ਹਨ, ਜਿਨ੍ਹਾਂ ਨੂੰ ਛੁਡਾਉਣ ਦੀ ਉਹ ਬੰਦਾ ਕੋਸ਼ਿਸ਼ ਕਰਦਾ ਹੈ, ਉਹ ਲੋਕ ਬੰਦੀ ਸਿੰਘ ਹੀ ਰਹਿੰਦੇ ਨੇ। ਇਹ ਫਰਕ ਕਿਉਂ ਤੇ ਕਿਵੇਂ, ਇਸ ਨੂੰ ਸਮਝਾਉਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਕੀ ਕੋਈ ਸਾਨੂੰ ਇਹ ਸਮਝਾ ਸਕਦਾ ਹੈ ਕਿ ਜੇ ਬੇਅੰਤ ਸਿੰਘ ਬੁੱਚੜ ਸੀ, ਉਸ ਨੂੰ ਬੁੱਚੜ ਕਿਹਾ ਜਾਂਦਾ ਹੈ, ਤਾਂ ਸੁਮੇਧ ਸੈਣੀ ਫਰਿਸ਼ਤਾ ਸੀ? ਇਹਨਾਂ ਦੋਨਾਂ ਦੇ ਵਿੱਚ ਕੀ ਫਰਕ ਹੈ? ਕਿਉਂ ਫਰਕ ਹੈ? ਕੀ ਕੋਈ ਸਾਡਾ ਵਿਦਵਾਨ, ਕੋਈ ਆਪਣੇ ਆਪ ਨੂੰ ਸਿੱਖਾਂ ਦਾ ਨੁਮਾਇੰਦਾ ਕਹਿਣ ਵਾਲਾ ਸੱਜਣ ਇਸ ਚੀਜ਼ ਨੂੰ ਸਮਝਾ ਸਕਦਾ ਹੈ? ਸਿੱਖ ਪੰਥ ਨੂੰ ਇਸ ਚੀਜ਼ ਬਾਰੇ ਜਾਣਕਾਰੀ ਸਾਂਝੀ ਕਰ ਸਕਦਾ ਹੈ? ਚਲੋ, ਇਹ ਤਾਂ ਬਹੁਤ ਵੱਡੀਆਂ ਗੱਲਾਂ ਨੇ, ਪੰਥ ਦੇ ਲਈ ਕੁਰਬਾਨੀ ਦੀਆਂ ਗੱਲਾਂ ਕਿਹਾ ਜਾ ਸਕਦਾ ਹੈ, ਬਹੁਤ ਵੱਡੀਆਂ ਗੱਲਾਂ ਨੇ। ਆਪਾਂ ਇੱਕ ਛੋਟੀ ਜਿਹੀ ਗੱਲ ਦੇ ਉੱਪਰ ਆਉਂਦੇ ਹਾਂ, ਇੱਕ ਛੋਟੇ ਜਿਹੇ ਮੁੱਦੇ ਦੇ ਉੱਪਰ ਆਉਂਦੇ ਹਾਂ। ਹੈ ਮੁੱਦਾ ਇਹ ਵੀ ਵੱਡਾ ਹੈ, ਲੇਕਿਨ ਸਮਝਾਉਣ ਦੇ ਲਈ ਇਸ ਨੂੰ ਛੋਟਾ ਕਿਹਾ ਜਾ ਸਕਦਾ ਹੈ। ਦੋ ਕਾਲਜ ਦੇ ਵਿਦਿਆਰਥੀ ਜਾਂ ਦੋ ਸਕੂਲ ਦੇ ਵਿਦਿਆਰਥੀ ਆਪਸ ਦੇ ਵਿੱਚ ਲੜ ਪੈਂਦੇ ਨੇ, ਇੱਕ ਦੂਜੇ ਨਾਲ ਧੱਕਾ ਮੁੱਕੀ ਕਰਦੇ ਨੇ। ਉਹਨਾਂ ਵਿੱਚੋਂ ਇੱਕ ਸਿੱਖ ਹੈ ਤੇ ਉਸ ਦੀ ਪੱਗ ਉਤਰ ਜਾਂਦੀ ਹੈ ਲੜਾਈ ਦੇ ਵਿੱਚ, ਉਹਦੀ ਦਸਤਾਰ ਜਿਹੜੀ ਹੈ ਉਤਰ ਜਾਂਦੀ ਹੈ। ਅਕਾਲੀ ਦਲ, SGPC, jathedar ਸਾਰੇ ਬਿਆਨ ਦਿੰਦੇ ਨੇ ਕਿ ਇਹ ਦਸਤਾਰ ਦਾ ਅਪਮਾਨ ਹੈ, ਸਿੱਖੀ ਦੇ ਉੱਤੇ ਕੀਤਾ ਗਿਆ ਹਮਲਾ ਹੈ, ਤੇ ਸਾਰੇ ਉਸ ਮੈਦਾਨ ਦੇ ਵਿੱਚ ਕੁੱਦ ਪੈਂਦੇ ਨੇ। ਇਹ ਬਹੁਤ ਵਾਰ ਹੁੰਦਾ ਅਸੀਂ ਦੇਖਿਆ ਹੈ। ਲੇਕਿਨ ਕੱਲ੍ਹ ਇੱਕ 70 ਸਾਲਾਂ ਦਾ ਪੂਰਨ ਸਿੱਖ ਆਦਮੀ, ਇੱਕ ਬਜ਼ੁਰਗ ਆਦਮੀ, ਉਸ ਦੀ ਧੱਕਾ ਮੁੱਕੀ ਦੇ ਵਿੱਚ ਦਸਤਾਰ ਉਤਰ ਜਾਂਦੀ ਹੈ ਦਰਬਾਰ ਸਾਹਿਬ ਦੇ ਬਿਲਕੁਲ ਠੀਕ ਸਾਹਮਣੇ, ਲੇਕਿਨ ਕੋਈ ਨਹੀਂ ਬੋਲਦਾ। ਕੋਈ ਇਸ ਨੂੰ ਇਹ ਨਹੀਂ ਕਹਿੰਦਾ ਕਿ ਸਿੱਖੀ ਦੇ ਉੱਪਰ ਹਮਲਾ ਹੋ ਗਿਆ ਹੈ, ਕੋਈ ਇਸ ਨੂੰ ਦਸਤਾਰ ਦੀ ਬੇਅਦਬੀ ਨਹੀਂ ਕਹਿੰਦਾ। ਇਹ ਦੋਗਲਾਪਨ ਕਿਉਂ?
ਕਿ ਜੇ ਤੁਹਾਡੇ ਉੱਪਰ ਕਿਸੇ ਨੇ ਹਮਲਾ ਕੀਤਾ ਹੈ, ਉਸ ਨੇ ਦਸਤਾਰ ਬੰਨ੍ਹੀ ਹੈ, ਉਹ ਦਸਤਾਰ ਨਹੀਂ ਹੈ, ਉਹ ਪੱਗ ਨਹੀਂ ਹੈ? ਕੀ ਉਸ ਦਾ ਧੱਕਾ ਮੁੱਕੀ 'ਚ ਉਤਰ ਜਾਣਾ ਬੜਾ ਇੱਕ ਸਹਿਜ ਤੇ ਸੁਭਾਵਿਕ ਲੱਗਣ ਵਾਲਾ ਇੱਕ ਘਟਨਾਕ੍ਰਮ ਹੈ ਕਿ ਚਾਰ ਪੰਜ ਬੰਦੇ ਗੁੱਥਮ ਗੁੱਥਾ ਹੋ ਰਹੇ ਨੇ, ਧੱਕਾ ਮੁੱਕੀ ਹੋ ਰਹੇ ਨੇ, ਉਹਦੇ ਵਿੱਚ ਦਸਤਾਰ ਲੈ ਜਾਣੀ, ਪੱਗ ਲੈ ਜਾਣੀ ਇੱਕ ਬੜੀ ਆਮ ਜਿਹੀ ਗੱਲ ਹੈ। ਲੇਕਿਨ ਜਦੋਂ ਹੀ ਇਹ ਕਿਸੇ ਕਾਲਜ ਦੇ ਵਿੱਚ, ਕਿਸੇ ਯੂਨੀਵਰਸਿਟੀ ਦੇ ਵਿੱਚ, ਕਿਸੇ ਬਾਜ਼ਾਰ ਦੇ ਵਿੱਚ ਹੁੰਦੀ ਹੈ, ਉਸ ਨੂੰ ਅਸੀਂ ਸਿਆਸਤ ਦੇ ਵਰਤਣ ਦੇ ਵਿੱਚ ਆਪਣਾ ਫਾਇਦਾ ਲੈਣ ਲਈ, ਵਰਤਣ ਦੇ ਲਈ ਉਸ ਨੂੰ ਦਸਤਾਰ ਦੀ ਬੇਅਦਬੀ ਦਾ ਨਾਮ ਦੇ ਦਿੰਦੇ ਹਾਂ। ਉਦੋਂ ਸਾਰੇ ਇਕੱਠੇ ਹੋ ਕੇ ਇਸ ਨੂੰ ਸਿੱਖ ਪੰਥ ਉੱਤੇ ਹਮਲਾ ਜਿਹੜਾ ਹੈ ਉਹ ਗਰਦਾਨ ਦਿੰਦੇ ਹਾਂ। ਅਜਿਹਾ ਕਿਉਂ? ਇਹ ਦੋਗਲਾਪਨ ਕਿਉਂ? ਜੇ ਦਸਤਾਰ ਉਤਰਨਾ ਕਿਸੇ ਧੱਕਾ ਮੁੱਕੀ ਦੇ ਵਿੱਚ, ਗੁੱਥਮ ਗੁੱਥਾ ਹੋਣ ਦੇ ਵਿੱਚ ਬੇਅਦਬੀ ਹੈ, ਜਾਂ ਤਾਂ ਉਹ ਸਾਰਿਆਂ ਲਈ ਬੇਅਦਬੀ ਹੈ ਤੇ ਜਾਂ ਉਹ ਕਿਸੇ ਲਈ। ਲੇਕਿਨ ਅਸੀਂ ਇਸ ਨੂੰ ਸਿਆਸਤ ਦੇ ਲਈ ਵਰਤਦੇ ਹਾਂ। ਇਹ ਤਾਂ ਇੱਕ ਮੈਂ ਛੋਟਾ ਜਿਹਾ ਮਿਸਾਲ ਪੇਸ਼ ਕਰਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਇਹ ਛੋਟੇ ਤੋਂ ਛੋਟੇ ਲੈ ਕੇ ਵੱਡੇ ਤੋਂ ਵੱਡੇ ਮਸਲੇ ਤੱਕ ਇੰਜ ਹੀ ਕੀਤਾ ਜਾਂਦਾ ਹੈ। ਇਹੀ ਗੱਲ ਨੂੰ ਜੇ ਤੁਸੀਂ ਹੋਰ ਅੱਜ ਦੀ ਜੋ ਮੌਜੂਦਾ ਘਟਨਾਕ੍ਰਮ ਹੈ ਉਸ ਦੇ ਨਾਲ ਜੋੜ ਕੇ ਦੇਖਣ ਦੀ ਕੋਸ਼ਿਸ਼ ਕਰੋ, ਇੱਕ ਸ਼ਖਸ ਜਿਸ ਦੇ ਉੱਪਰ ਪੰਥ ਨੂੰ ਨੁਕਸਾਨ ਪਹੁੰਚਾਉਣ ਦਾ, ਪੰਥ ਦਾ ਘਾਣ ਕਰਨ ਦਾ, ਸਿੱਖ ਸੰਸਥਾਵਾਂ ਦੇ ਘਾਣ ਕਰਨ ਦਾ ਦੋਸ਼ ਨਹੀਂ ਲਗਾਇਆ ਗਿਆ, ਬਲਕਿ ਉਸ ਨੂੰ ਇਸ ਦਾ ਦੋਸ਼ੀ ਕਰਾਰ ਦਿੱਤਾ ਗਿਆ। ਸਿੱਖਾਂ ਦੇ ਕਤਲ ਕਰਨ ਵਾਲਿਆਂ ਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਤਲ ਕਰਨ ਵਾਲਿਆਂ ਨੂੰ ਤਰੱਕੀਆਂ ਦੇਣ ਦਾ ਦੋਸ਼ ਲੱਗਿਆ। ਜਥੇਦਾਰਾਂ ਦਾ, ਇੱਥੋਂ ਤੱਕ ਜਿਨ੍ਹਾਂ ਨੇ ਕਤਲ ਕੀਤਾ ਹੋਵੇ ਉਹਨਾਂ ਨੂੰ ਵੀ ਤਰੱਕੀਆਂ ਦੇਣ ਦਾ ਦੋਸ਼ ਲੱਗਿਆ। ਦੋਸ਼ੀ ਕਰਾਰ ਦਿੱਤਾ ਗਿਆ ਸਿਰਫ ਤੇ ਸਿਰਫ ਜੇ ਉਹ ਤਨਖਾਹ ਲੱਗਣ ਵਾਲੇ ਦਿਨ ਉੱਪਰੋਂ ਦੀ ਗਾਤਰਾ ਪਾ ਕੇ ਆ ਜਾਵੇ, ਆਪਣੇ ਆਪ ਨੂੰ ਪੂਰਨ ਨਿਮਣ ਸਿੱਖ, ਇੱਕ ਨਿਮਾਣਾ ਸਿੱਖ ਦੀ ਤੌਰ ਤੇ ਪੇਸ਼ ਕਰ ਦੇਵੇ, ਆਪਣੇ ਗੁਨਾਹਾਂ ਨੂੰ ਮੰਨ ਲਵੇ, ਤਾਂ ਉਸ ਨੂੰ ਮਾਫ ਕਰ ਦਿੱਤਾ ਜਾਂਦਾ ਹੈ। ਉਸ ਨੂੰ ਬਰਛਾ ਫੜਾ ਕੇ, ਸੇਵਾਦਾਰਾਂ ਦੀ ਪੁਸ਼ਾਕ ਪਾ ਕੇ ਦਰਬਾਰ ਸਾਹਿਬ ਦੇ ਮੁੱਖ ਦਵਾਰ ਦੇ ਉੱਤੇ ਪਹਿਰੇਦਾਰ ਬਣਾ ਕੇ ਬਿਠਾ ਦਿੱਤਾ ਜਾਂਦਾ ਹੈ ਕਿ ਦੇਖੋ, ਇਹ ਕਿੰਨਾ ਨਿਮਾਣਾ ਸਿੱਖ ਹੈ, ਇਹਨੇ ਆਪਣੀਆਂ ਸਾਰੀਆਂ ਗਲਤੀਆਂ ਮੰਨ ਲਈਆਂ, ਭੁੱਲਾਂ ਬਖਸ਼ਾ ਲਈਆਂ, ਇਸ ਨੂੰ 100 ਖੂਨ ਮਾਫ ਕਰ ਦਿੱਤੇ ਗਏ। ਤੇ ਉਧਰ ਜੇ ਕੋਈ ਪੂਰਨ ਗੁਰਸਿੱਖ ਆਦਮੀ ਉਸੇ ਹੀ ਜਗ੍ਹਾ ਤੁਹਾਨੂੰ ਪੰਥ ਦਾ ਦੋਖੀ ਸਮਝ ਕੇ ਤੁਹਾਡੇ ਉੱਤੇ ਹਮਲਾ ਕਰ ਦਿੰਦਾ ਹੈ, ਉਹ ਸਿੱਖ ਨਹੀਂ ਰਹਿੰਦਾ, ਉਹ ਸਿੱਖ ਨਹੀਂ ਰਹਿੰਦਾ। ਲੇਕਿਨ ਇਸੇ ਜਗ੍ਹਾਵਾਂ ਦੇ ਉੱਤੇ ਇਹੀ ਘਟਨਾਕ੍ਰਮ ਕਰਨ ਵਾਲੇ ਸਿੱਖਾਂ ਦੇ ਸ਼ਹੀਦ ਮੰਨੇ ਜਾਂਦੇ ਨੇ। ਉਹਨਾਂ ਨੂੰ ਸਿੱਖਾਂ ਦੇ ਅਜਾਇਬ ਘਰ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਲਗਾ ਕੇ ਸਨਮਾਨਿਤ ਕੀਤਾ ਜਾਂਦਾ ਹੈ।
ਇਹ ਵਿਤਕਰਾ ਕਿਉਂ? ਇਹ ਫਰਕ ਕਿਉਂ? ਹਰ ਚੀਜ਼ ਦੇ ਵਿੱਚ ਅਸੀਂ ਸਿਆਸਤ ਹੀ ਕਿਉਂ ਲੈ ਕੇ ਆਉਂਦੇ? ਇੱਕ ਪਾਸੇ ਅਸੀਂ ਦਾੜ੍ਹੀ ਨੂੰ ਕੋਈ ਰੰਗ ਲਵੇ, ਕੋਈ ਬਾਲ ਕੱਟ ਲੈਂਦਾ ਆਪਣੇ, ਕੋਈ ਦਾੜ੍ਹੀ ਕੱਟ ਲੈਂਦਾ ਹੈ, ਉਸ ਨੂੰ ਅਸੀਂ ਸਿੱਖ ਨਹੀਂ ਮੰਨਦੇ, ਉਹ ਬਹੁਤ ਵੱਡਾ ਗੁਨਾਹ ਮੰਨਿਆ ਜਾਂਦਾ ਹੈ। ਉਸ ਨੂੰ ਅਸੀਂ ਇਸ ਲਾਇਕ ਹੀ ਨਹੀਂ ਸਮਝਦੇ ਕਿ ਉਹ ਧਰਮ ਦੇ ਬਾਰੇ ਕੋਈ ਗੱਲ ਕਰ ਸਕੇ ਜਾਂ ਉਹ ਆਪਣੇ ਆਪ ਨੂੰ ਸਿੱਖ ਅਖਵਾ ਸਕੇ। ਦੂਸਰੇ ਪਾਸੇ ਔਰਤਾਂ ਤੇ ਬੱਚਿਆਂ ਦੇ ਕਤਲ ਕਰਨ ਵਾਲੇ, ਪੰਥ ਦੀਆਂ ਸੰਸਥਾਵਾਂ ਨੂੰ ਉਹਨਾਂ ਦਾ ਘਾਣ ਕਰਨ ਵਾਲੇ, ਜਿਹੜੇ ਵੱਡੇ ਵੱਡੇ ਅਹੁਦੇ ਨੇ ਉਹਨਾਂ ਦਾ ਦੁਰਉਪਯੋਗ ਕਰਨ ਵਾਲੇ, ਜਿਹੜੇ ਕੌਮ ਦੇ ਜ਼ਖਮਾਂ ਨੂੰ ਉਚੇੜਨ ਵਾਲੇ ਲੋਕ ਨੇ, ਇਹ ਸਾਰਾ ਕੁਝ ਸਾਡੇ ਜਥੇਦਾਰਾਂ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਕਿਹਾ ਹੈ। ਉਹਨਾਂ ਨੂੰ ਅਸੀਂ ਛੋਟਾ ਗੁਨਾਹ ਮੰਨਦੇ ਹਾਂ, ਉਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਜਾਓ ਸੁਖਮਨੀ ਸਾਹਿਬ ਦਾ ਪਾਠ ਕਰ ਲਓ, ਭਾਂਡੇ ਮਾਂਜ ਲਓ, ਤੁਸੀਂ ਬੇਦਾਗ ਹੋ ਜਾਂਦੇ ਹੋ, ਤੁਹਾਡੇ ਸਾਰੇ ਕਤਲ, ਤੁਹਾਡੇ ਸਾਰੇ ਗੁਨਾਹ ਮਾਫ ਕਰ ਦਿੱਤੇ ਜਾਂਦੇ ਨੇ। ਸਾਡੇ ਨੁਮਾਇੰਦਿਆਂ ਨੂੰ ਇਹ ਜਵਾਬ ਦੇਣ ਦੀ ਲੋੜ ਹੈ ਕਿ ਅਸੀਂ ਹਾਲਾਤ ਦੇਖ ਕੇ ਬਦਲ ਕਿਉਂ ਜਾਂਦੇ ਹਾਂ। ਇੱਕ ਪਾਸੇ ਸੰਤ ਲੌਂਗੋਵਾਲ ਦੀ ਬਰਸੀ ਇਹੀ ਅਕਾਲੀ ਦਲ ਮਨਾਉਂਦਾ ਹੈ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੰਦਾ ਹੈ। ਦੂਜੇ ਪਾਸੇ ਜਿਨ੍ਹਾਂ ਨੇ ਉਸ ਸੰਤ ਲੌਂਗੋਵਾਲ ਨੂੰ ਮਾਰਿਆ, ਉਹਨਾਂ ਦਾ ਕਤਲ ਕੀਤਾ, ਉਹਨਾਂ ਦੇ ਭੋਗਾਂ ਤੇ ਵੀ ਅਸੀਂ ਜਾਵਾਂਗੇ, ਉਹਨਾਂ ਨੂੰ ਵੀ ਅਸੀਂ ਸ਼ਹੀਦ ਹੀ ਕਹਾਂਗੇ। ਮਰਨ ਵਾਲਾ ਵੀ ਸ਼ਹੀਦ ਹੈ, ਮਾਰਨ ਵਾਲਾ ਵੀ ਸ਼ਹੀਦ ਹੈ, ਕਿਉਂਕਿ ਇਹ ਸਾਡੀ ਸਿਆਸਤ ਨੂੰ ਸੂਟ ਕਰਦਾ ਹੈ, ਢੁਕਵਾਂ ਹੈ, ਇਹਦੇ ਨਾਲ ਅਸੀਂ ਵੋਟਾਂ ਦੀ ਗਿਣਤੀ ਵਧਾ ਸਕਦੇ ਹਾਂ। ਕੀ ਇਹ ਦੋ ਕਿਸ਼ਤੀਆਂ ਦੇ ਵਿੱਚ ਪੈਰ ਰੱਖ ਕੇ ਚੱਲਣ ਦੀ ਜਿਹੜੀ ਸਾਡੀ ਆਦਤ ਹੈ, ਇਸ ਨੇ ਸਾਨੂੰ ਇਸ ਸਥਿਤੀ ਦੇ ਵਿੱਚ ਨਹੀਂ ਪਹੁੰਚਾਇਆ ਕਿ ਸਾਡਾ ਪੰਥ ਜਿਹੜਾ ਹੈ ਉਹ ਦੋ ਫਾੜ ਹੋਇਆ ਹੋਇਆ ਹੈ? ਪੰਥ ਦੇ ਵਿੱਚ ਜਿਹੜਾ ਆਪਾਂ ਕਹਿੰਦੇ ਹਾਂ ਕਿ ਕਦੇ ਵੀ ਕਲੋਜ਼ਰ ਨਹੀਂ ਮਿਲਿਆ ਹੈ, ਉਹ ਜਿਹੜੇ ਮਸਲੇ ਨੇ ਉਹ ਅੰਦਰ ਹੀ ਅੰਦਰ ਸਤਹਿ ਦੇ ਥੱਲੇ ਧੁਖਦੇ ਜਾ ਰਹੇ ਨੇ, ਧੁਖਦੇ ਰਹਿੰਦੇ ਨੇ, ਜਿਹਦੇ ਕਰਕੇ ਕੋਈ ਨਾ ਕੋਈ ਲੋਕ ਅਜਿਹੇ ਕਦਮ ਉਠਾਉਣ ਦੇ ਲਈ ਮਜਬੂਰ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੇ ਜ਼ਿਹਨ ਵਿੱਚ ਇੰਨਾ ਜ਼ਿਆਦਾ ਪੰਥ ਦਾ ਨੁਕਸਾਨ ਹੋ ਰਿਹਾ ਹੈ ਤੇ ਉਹਨਾਂ ਨੂੰ ਕੁਝ ਕਰਨਾ ਚਾਹੀਦਾ ਹੈ, ਉਹਨਾਂ ਨੂੰ ਲੱਗਦਾ ਹੈ। ਮੈਂ ਉਹਨੂੰ ਠੀਕ ਜਾਇਜ਼ ਨਹੀਂ ਠਹਿਰਾ ਰਿਹਾ, ਲੇਕਿਨ ਜੇ ਦੋ ਧਾਰਾਵਾਂ ਪੰਥ ਵਿੱਚ ਚੱਲ ਰਹੀਆਂ ਹਨ, ਕੀ ਉਸ ਦਾ ਅਸਲ ਕਾਰਨ ਇਹ ਨਹੀਂ ਹੈ ਕਿ ਜਿਹੜੇ ਸਾਡੇ ਨੁਮਾਇੰਦੇ ਬਣਨ ਦਾ ਦਾਅਵਾ ਭਰਦੇ ਨੇ, ਦਮ ਭਰਦੇ ਨੇ ਕਿ ਅਸੀਂ ਜਥੇਦਾਰ ਹਾਂ, ਅਸੀਂ ਸੇਧ ਦੇਣੀ ਹੈ ਪੰਥ ਨੂੰ, ਉਹ ਇਹ ਸੇਧ ਦਿੰਦੇ ਨਹੀਂ ਹੈ, ਉਹ ਇਹ ਦੁਵਿਧਾ ਨੂੰ ਪੈਦਾ ਕਰੀ ਰੱਖਦੇ ਨੇ। ਉਹ ਮੌਕੇ ਦੀ ਮੌਕੇ ਆਪਣਾ ਸਟੈਂਡ ਬਦਲ ਲੈਂਦੇ ਨੇ, ਉਹ ਘਟਨਾਵਾਂ ਦੀ ਵਿਆਖਿਆ ਬਦਲ ਦਿੰਦੇ ਨੇ। ਉਹ ਜਦੋਂ ਉਹਨਾਂ ਦਾ ਦਿਲ ਕਰਦਾ ਹੈ ਕਿਸੇ ਨੂੰ ਸਿੱਖ ਗਰਦਾਨ ਦਿੰਦੇ ਨੇ, ਜਦੋਂ ਉਹਨਾਂ ਦਾ ਦਿਲ ਕਰਦਾ ਹੈ ਉਸ ਨੂੰ ਉਹ ਕਹਿ ਦਿੰਦੇ ਨੇ ਇਹ ਗੈਰ ਸਿੱਖ ਹੈ, ਇਸ ਨੇ ਪੰਥ ਦਾ ਨੁਕਸਾਨ ਕੀਤਾ। ਜਿਹਨੇ ਅਸਲ 'ਚ ਨੁਕਸਾਨ ਕੀਤਾ ਹੈ ਉਹਨੂੰ ਕਹਿੰਦੇ ਨੇ ਕੋਈ ਗੱਲ ਨਹੀਂ, ਇਹਦੀ ਭੁੱਲ ਬਖਸ਼ਤੀ, ਇਹ ਹਜੇ ਵੀ ਸਾਡਾ ਨੁਮਾਇੰਦਾ ਹੈ, ਤੇ ਦੂਸਰੇ ਨੂੰ ਕਹਿੰਦੇ ਨੇ ਕਿ ਇਹ ਪੰਥ ਦਾ ਦੋਖੀ ਹੈ, ਇਸ ਨੂੰ ਸਿੱਖ ਨਹੀਂ ਮੰਨਿਆ ਜਾਣਾ ਚਾਹੀਦਾ। ਇਹ ਜਵਾਬ ਲੋਕਾਂ ਨੇ ਨਹੀਂ ਦੇਣਾ ਹੈ, ਪੰਥ ਨੇ ਨਹੀਂ ਦੇਣਾ ਹੈ। ਪੰਥ ਤਾਂ ਆਪਣੇ ਜਵਾਬ ਖੁਦ ਤਲਾਸ਼ ਕਰ ਰਿਹਾ ਹੈ, ਉਹ ਇਹਨਾਂ ਸਾਰੀਆਂ ਘਟਨਾਵਾਂ ਨੂੰ ਖੁਦ ਦੇਖ ਰਿਹਾ ਹੈ ਤੇ ਆਪਣਾ ਫੈਸਲਾ ਖੁਦ ਕਰ ਰਿਹਾ ਹੈ। ਲੇਕਿਨ ਇਸ ਚੀਜ਼ ਦਾ ਪੜਚੋਲ ਕਰਨ ਦੀ ਲੋੜ ਸਾਡੇ ਸੋ ਕਾਲਡ ਨੁਮਾਇੰਦਿਆਂ ਨੂੰ ਹੈ, ਸਾਡੇ ਸੋ ਕਾਲਡ ਜਥੇਦਾਰਾਂ ਨੂੰ ਹੈ, ਜਿਹੜੇ ਉਸ ਧਰਮ ਨੂੰ ਇਸ ਸਟੇਜ ਤੱਕ ਲੈ ਆਏ ਨੇ ਕਿ ਜਿਹੜਾ ਧਰਮ ਤਰਕ ਕਰਨ ਦੇ ਉੱਪਰ ਖੜਾ ਹੋਇਆ ਸੀ, ਜਿਸ ਦੀ ਬੁਨਿਆਦ ਹੀ ਤਰਕ ਕਰਨਾ ਸੀ, ਗਲਤ ਨੂੰ ਗਲਤ ਕਹਿਣਾ ਸੀ ਤੇ ਉਸ ਨੂੰ ਤਰਕ ਦੇ ਨਾਲ ਦੱਸਣਾ ਸੀ ਕਿ ਇਹ ਗਲਤ ਕਿਉਂ ਹੈ, ਉਸ ਨੂੰ ਉਸ ਜਗ੍ਹਾ ਤੇ ਲੈ ਆਏ ਆ ਕਿ ਜਿੱਥੇ ਇਹ ਕਿਹਾ ਜਾਂਦਾ ਹੈ ਕਿ ਜੋ ਵੀ ਫੈਸਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਰ ਦਿੱਤਾ, ਉਸ ਤੇ ਕਿੰਤੂ ਪਰੰਤੂ ਨਹੀਂ ਹੋ ਸਕਦਾ। ਅੱਖਾਂ ਬੰਦ ਕਰਕੇ, ਹੱਥ ਜੋੜ ਕੇ ਉਸ ਨੂੰ ਪ੍ਰਵਾਨ ਕਰਨਾ ਹੀ ਪੰਥ ਦਾ ਜ਼ਿੰਮੇਵਾਰੀ ਹੈ, ਪੰਥ ਦਾ ਇਹ ਫਰਜ਼ ਹੈ। ਅਸੀਂ ਕਿੱਥੋਂ ਕਿੱਥੇ ਆ ਗਏ ਹਾਂ, ਇਸ ਗੱਲ ਦੇ ਉੱਪਰ ਸਾਡੇ ਲੀਡਰ ਨੂੰ, ਸਾਡੇ ਨੁਮਾਇੰਦਿਆਂ ਨੂੰ, ਸੋ ਕਾਲਡ ਸਾਡੇ ਜਿਹੜੇ ਜਥੇਦਾਰ ਨੇ, ਉਹਨਾਂ ਨੂੰ ਇਸ ਦੇ ਉੱਪਰ ਸੋਚ ਵਿਚਾਰ ਕਰਨ ਦੀ ਲੋੜ ਹੈ। ਜੇ ਸੋਚ ਵਿਚਾਰ ਕਰਕੇ ਉਹ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦਾ ਜਿਹੜਾ ਹੌਸਲਾ ਹੈ ਉਹ ਆਪਣੇ ਅੰਦਰ ਲੈ ਆਉਣਗੇ, ਤਾਂ ਇਹ ਸਾਰੀਆਂ ਦੁਵਿਧਾਵਾਂ ਪੰਥ ਦੀਆਂ ਖਤਮ ਹੋ ਜਾਣਗੀਆਂ, ਅਜਿਹੇ ਵਾਕਿਆ ਦੁਬਾਰਾ ਨਹੀਂ ਹੋਣਗੇ, ਇਸ ਗੱਲ ਦਾ ਮੈਨੂੰ ਯਕੀਨ ਹੈ। ਲੇਕਿਨ ਲੋੜ ਹੈ ਸਾਡੇ ਨੁਮਾਇੰਦਿਆਂ ਨੂੰ, ਸਾਡੇ ਸੋ ਕਾਲਡ ਲੀਡਰਾਂ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਤੇ ਸੱਚ ਨੂੰ ਸੱਚ ਕਹਿਣ ਦੀ, ਝੂਠ ਨੂੰ ਝੂਠ ਕਹਿਣ ਦੀ, ਸਹੀ ਨੂੰ ਸਹੀ ਕਹਿਣ ਦੀ ਤੇ ਗਲਤ ਨੂੰ ਗਲਤ ਕਹਿਣ ਦਾ ਜਿਹੜਾ ਦਮ ਹੈ, ਹੌਸਲਾ ਹੈ, ਉਹ ਆਪਣੇ ਅੰਦਰ ਲੈ ਕੇ ਆਉਣ ਦੀ ਤੇ ਉਸੇ ਤਰੀਕੇ ਨਾਲ ਪੰਥ ਦੇ ਸਾਹਮਣੇ ਵਿਚਰਨ ਦੀ। ਵਿਦਾ ਲੈਂਦੇ ਹਾਂ। ਧੰਨਵਾਦ।